ਜੀ ਸਰ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ ਪਤਾ ਲੱਗਿਆ ਕੋਈ ਗੋਲੀ ਚੱਲੀ ਹੈ ਕੋਈ ਐਨਕਾਊਂਟਰ ਹੋਇਆ ਜੀ ਜੀ ਅ ਅੱਜ ਦੁਪਹਿਰੇ ਲੱਲਾ ਵਸਤੀ ਵਿੱਚ ਇੱਕ ਸਾਨੂੰ ਜਾਣਕਾਰੀ ਮਿਲੀ ਕਿ ਲੜਾਈ ਝਗੜਾ ਹੋਇਆ ਉਹਦੇ ਵਿੱਚ ਬਲਵਿੰਦਰ ਸਿੰਘ ਪੁੱਤਰ ਸਤਨਾਮ ਸਿੰਘ ਅ ਬਾਦਲ ਕਿ ਉਤਾੜਦਾ ਰਹਿਣ ਵਾਲਾ ਜਿਹਨੇ ਫਾਇਰ ਕੀਤੇ ਨੇ ਜੀ ਤੋਂ ਉੱਥੋਂ ਉਹ ਫਾਇਰ ਕਰਕੇ ਸਿੱਧੇ ਤੇ ਆਪਣੇ ਮੋਟਰਸਾਈਕਲ ਤੇ ਫਰਾਰ ਹੋ ਗਿਆ ਸੀ ਆ ਜਿਹਦੇ ਸਬੰਧੇ ਵਿੱਚ ਸਾਨੂੰ ਜਾਣਕਾਰੀ ਮਿਲੀ ਸੀ ਵੀ ਇਹ ਇੱਥੇ ਸ਼ਹਿਰ ਦੇ ਵਿੱਚ ਕਿਤੇ ਘੁੰਮ ਰਿਹਾ ਆ ਜਿਸ ਦੇ ਸਬੰਧ ਵਿੱਚ ਸਾਡੀ ਸੀਆਈਆਈ ਟੀਮ ਨੂੰ ਅਸੀਂ ਜਾਣਕਾਰੀ ਦਿੱਤੀ ਸੀ ਔਰ ਇਹਦੀ ਲੋਕੇਸ਼ਨ ਲੈ ਕੇ ਅਸੀਂ ਇਹਦਾ ਪਿੱਛਾ ਕਰ ਰਹੇ ਸੀ ਤਾਂ ਮੈਂ ਸੈਮੀਨਾਰ ਅਟੈਂਡ ਕਰ ਰਿਹਾ ਸੀ ਤਾਂ ਸਾਨੂੰ اچਨ ਚ ਫੋਨ ਆ ਗਿਆ ਵੀ ਇਹ ਬੰਦਾ ਜਿਹੜਾ ਮੰਨੇ ਵਾਲੇ ਰੋਡ ਤੇ ਜਾ ਰਿਹਾ ਜਣਾ ਸੋ ਉਹਦੇ ਸਬੰਧ ਚ ਅਸੀਂ ਜਦੋਂ ਇਹਦਾ ਪਿੱਛਾ ਕੀਤਾ ਤਾਂ ਮੋਟਰਸਾਈਕਲ ਤੇ ਇਹ ਇਧਰੋਂ ਆ ਰਿਹਾ ਸੀਗਾ ਤੇ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਦੇਖਿਆ ਵੀ ਕੋ ਪੁਲਿਸ ਨੇ ਸਾਨੂੰ ਕੇਰ ਲਿਆ ਤੋਂ ਸਿੱਧਾ ਇਹਨੇ ਫਾਇਰ ਸਾਡੇ ਤੇ ਕੀਤਾ ਸੋ ਸਾਨੂੰ ਵੀ ਇਹਦੇ ਉੱਤੇ ਫਾਇਰ ਕਰਨਾ ਪਿਆ ਜੋ ਇਹਦੇ ਗੱਡੀ ਵਿੱਚ ਲੱਗਿਆ ਕਿੰਨੇ ਫਾਇਰ ਕੀਤੇ ਗਿਆ ਇਹਦੇ ਆ ਇਹਦੇ ਮੌਕੇ ਦੇ ਉੱਤੇ ਇਹਨੇ ਤਿੰਨ ਫਾਇਰ ਕੀਤੇ ਸਰ ਕਿੰਨੇ ਲੋਕ ਸੀ ਇਕੱਲਾ ਹੀ ਸੀਗਾ ਨਹੀਂ ਇਕੱਲਾ ਸੀ ਮੋਟਰਸਾਈਕਲ ਜਵਾਬੀ ਕਾਰਵਾਈ ਚ ਪੁਲਿਸ ਨੇ ਕਿੰਨੇ ਫਾਇਰ ਕੀਤੇ ਅਕਰੀਬ 5 ਤੋਂ 6 ਅਰਾਊਂਡ ਫਾਇਰ ਕੀਤੇ ਜੀ ਕਿੱਥੇ ਲੱਗੀ ਆ ਗੋਲੀ ਜੀ ਇਹਦੇ ਗੱਡੀ ਵਿੱਚ ਲੱਗੀ ਆ ਸਰ ਇਹ ਕੋਈ ਬ੍ਰਾਂਟ ਨਹੀਂ ਇਹਦੇ ਕੋਈ ਹੋਇਆ ਕੋਈ ਹਾਂ ਬਿਲਕੁਲ ਜੀ ਵਿਸਟਲ ਆ ਤੇ ਨਾਲ ਜਿਹੜੇ ਚੱਲੇ ਹੋਏ ਰੌਂਗ ਨੇ ਖਾਲੀ ਕਰ ਲਿਆ ਇਹਦੇ ਉੱਤੇ ਕੋਈ ਕਿਸੇ ਡਰੱਗਸ ਦੇ ਜਾਂ ਹੋਰ ਕਿਸੇ ਚੀਜ਼ ਦੇ ਹਾਂ ਬਿਲਕੁਲ ਇਹਦੇ ਤੇ ਡਰਗ ਦਾ ਵੀ ਪ੍ਰਚਾਰ ਦਰਜਾ ਲੜਾਈ ਝਗੜੇ ਦੇ ਵੀ ਹੈਗੇ ਆ ਇਹ ਥੋੜੇ ਦਿਨ ਹੋ ਗਏ ਮੈਂ ਮੌਕੇ ਤੇ ਜਾ ਕੇ ਆ ਇਹ ਕਿਸੇ ਦੇ ਘਰੇ ਵੜ ਕੇ ਇਹਨੇ ਜਿਹੜੀ ਕੁੱਟਮਾਰ ਕੀਤੀ ਸੀ ਔਰ ਉਹਨਾਂ ਦੇ ਸੱਟਾਂ ਮਾਰੀਆਂ ਸੀ ਸੋ ਇਹ ਇੱਕ ਜਿਹੜਾ ਮਾੜੀ ਕਿਸਮ ਦਾ ਆਦਮੀ ਹੈ ਲੜਾਈ ਝਗੜੇ ਕਰਨਾ ਲੋਕਾਂ ਦੀ ਕੁੱਟਮਾਰ ਕਰਨਾ ਔਰ ਐਨਡੀ ਦਾ ਸੋ ਇੱਕ ਮਾੜੀ ਕਿਸਮ ਦਾ ਆਦਮੀ ਸਰ ਜਲਾਲਾਬਾਦ ਪੁਲਿਸ ਦਾ ਇਹ ਕੱਲਿਆਂ ਦਾ ਅਫੇਸ਼ਨ ਹੈ ਕਿ ਸੀਆਈ ਨਾਲ ਇਨਵੋਲਵ ਹਾਂ ਬਿਲਕੁਲ ਹੀ ਸੀਆਈ ਨਾਲ ਇਨਵੋਲਵ ਆ ਕਿਉਂਕਿ ਦੇਖੋ ਕਦੇ ਵੀ ਕੋਈ ਜ਼ਿਲ੍ਹੇ ਦੇ ਵਿੱਚ ਕੋਈ ਵੀ ਘਟਨਾ ਹੁੰਦੀ ਆ ਆ ਸੀਆਈਏ ਜਿਹੜੀ ਉਹ ਸੈਂਟਰਲ ਫੋਰਸ ਆ ਸਾਡੀ ਉਹਨੂੰ ਇਨਵੋਲਵ ਕਰਨਾ ਜ਼ਰੂਰੀ ਹੁੰਦਾ ਕਿਉਂਕਿ ਸਾਰੇ ਜ਼ਿਲ੍ਹੇ ਦੇ ਵਿੱਚ ਕਿਤੇ ਵੀ ਕੋਈ ਕਾਰਵਾਈ ਹੁੰਦੀ ਆ ਜਾਂ ਕੋਈ ਆਪਰੇਸ਼ਨ ਹੁੰਦਾ ਸੋ ਉਹਨੂੰ ਸਾਨੂੰ ਇਨਵੋਲਵ ਕਰਨਾ ਪੈਂਦਾ ਸਰ ਹੁਣ ਐਂਬੂਲੈਂਸ ਨੂੰ ਕਿੱਥੇ ਲੈ ਗਏ ਆ ਅਸਿਵਲ ਹਸਪੀਟਲ ਲੈ ਕੇ ਗਏ ਆ ਜੀ ਉਦਾ ਇਲਾਜ ਵੀ ਕਰਾਵਾਂਗੇ ਹੈ ਤਾਂ ਇਨਸਾਨ ਆ ਚਲੋ ਮਾੜੇ ਪਾਸੇ ਪੈ ਗਿਆ ਇਲਾਜ ਵੀ ਕਰਾਵਾਂਗੇ ਫਰਦਰ ਉਹਦੀ ਪੁਸ਼ਕਿਸ਼ ਚ ਦੇਖਦੇ ਆ ਹੋਰ ਕੋਈ ਬਰਾਮਦਗੀ ਹੁੰਦੀ ਆ ਜਾਂ ਹੋਰ ਕੋਈ ਉਹਦੇ ਕੋਲੋਂ ਕੁਝ ਮਿਲ ਸਕਦਾ ਤੇ ਉਹ ਵੀ ਤੁਹਾਡੇ ਨਾਲ ਸਾਂਝਾ ਕਰ ਰੋਲਵਰ ਤੋਂ ਵਗੈਰਾ ਹੋਰ ਕੋਈ ਹੈਗਾ ਸੀ ਸਰ ਉਹਦੇ ਕੋਲ ਨਹੀਂ ਪਿਸਟਲ ਆ ਜੀ ਇਹਦੇ ਕੋਲੇ ਤੇ ਹੋਰ ਦੇਖੋ ਹਜੇ ਨੂੰ ਪੁਸ਼ਕਿਸ਼ ਕਰਾਂਗੇ ਜੀ ਅਸਿ ਧੰਨਵਾਦ